Hello YouTube family, I hope ਕਿ ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਆਪਣੇ ਚੈਨਲ ਵਿੱਚ। ਸੋ ਬੋਬੀ ਆ ਚੁੱਕਿਆ ਹੈ।
ਆਜੋ।
ਸੋ ਹਾਂਜੀ ਐਵਰੀਵਨ, ਅਸੀਂ ਚੱਲੇ ਹਾਂ ਜੀ ਨਾਨਕੇ। ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ ਤੇ ਮਿਲਦੇ ਹਾਂ ਤੁਹਾਨੂੰ ਨਾਨਕੇ ਜਾ ਕੇ। ਇੱਕ ਮਿੰਟ। ਸੋ ਹਾਂਜੀ ਐਵਰੀਵਨ, ਦੇਖ ਸਕਦੇ ਹੋ ਬੋਬੀ ਨੇ ਪੈਟਰੋਲ ਪਵਾ ਲਿਆ ਸੀਗਾ। ਜਾ ਰਹੇ ਬੋਬੀ ਫੇਸ ਤੋਂ ਬਣਾ। ਹਾਂਜੀ ਐਵਰੀਵਨ, ਦੇਖ ਸਕਦੇ ਹੋ ਤੁਸੀਂ, ਅਸੀਂ ਜਾ ਰਹੇ ਹਾਂ ਜੀ। ਹਲੇ ਅਸੀਂ ਰਾਸਤੇ ਦੇ ਵਿੱਚ ਹੀ ਹਾਂ। ਵਿਊ ਚੈੱਕ ਕਰ ਸਕਦੇ ਹੋ ਤੁਸੀਂ, ਪਿੰਡਾਂ ਦੇ ਵਿੱਚ ਹੀ ਹਲੇ ਅਸੀਂ ਫਿਰਦੇ ਹਾਂ। ਤੇ ਧੁੱਪ ਦੇਖੋ ਤੁਸੀਂ, ਇੰਨੀ ਗਰਮੀ ਹੈ, ਹੁਣ ਤਾਂ ਕਿਤੇ ਵੀ ਨਹੀਂ ਜਾਇਆ ਜਾਣਾ। ਸੀਜ਼ਨ ਚੱਲਦੇ ਪਏ ਆ, ਤੂੜੀ ਮਿੱਟੀ ਗੱਟਾ ਇੰਨਾ ਹੋਇਆ ਕਰੇਗਾ, ਹੁਣ ਤਾਂ ਕਿਤੇ ਵੀ ਨਹੀਂ ਜਾਇਆ ਜਾਇਆ ਕਰਨਾਗਾ। ਬਸ ਆ ਲਾਸਟ ਵਾਰੀ ਚੱਲੇ ਆ ਨਾਨਕੇ ਮਿਲਣ ਤੇ ਉੱਥੇ ਜਾ ਕੇ ਤੁਹਾਨੂੰ ਦੱਸਾਂਗੇ, ਵਿਊ ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਿਲਹਾਲ ਤੁਸੀਂ ਦੇਖ ਸਕਦੇ ਹੋ। ਸੋ ਹਾਂਜੀ, ਆ ਪਿੰਡਾਂ ਵਿੱਚ ਐਵੇਂ ਪੱਠੇ ਜਾਂਦੇ ਹੁੰਦੇ ਆ ਜੀ, ਦੇਖ ਸਕਦੇ ਹੋ ਤੁਸੀਂ ਬੈਲ ਗਾੜੀ।
ਰੇੜੀ।
ਹਾਂਜੀ, ਇੱਧਰ ਹੁੰਦੀ ਪਈ ਤਿਆਰ।
ਪਹਿਲਾਂ ਬੈਲ ਗੱਡੀ।
ਹਾਂਜੀ, ਵਾਹਿਗੁਰੂ ਸੁੱਖ ਰੱਖੀ। ਦੇਖ ਸਕਦੇ ਹੋ ਤੁਸੀਂ, ਪਿੰਡਾਂ ਦੇ ਵਿਊ ਚੈੱਕ ਕਰ ਸਕਦੇ ਹੋ। ਆਪਾਂ ਹਾਂਜੀ ਨੇੜੇ ਜਾਣ ਕੇ ਤੁਹਾਨੂੰ ਮੁਕਤਸਰ ਐਂਟਰ ਜਿੱਦਾਂ ਹੀ ਹੋਵਾਂਗੇ, ਉੱਥੇ ਮਿਲਾਂਗੇ ਤੁਹਾਨੂੰ। ਸੋ ਹਾਂਜੀ ਐਵਰੀਵਨ, ਦੇਖ ਸਕਦੇ ਹੋ।
ਜਾ ਕਰ।
ਹੁਣ ਹੁਣ ਕਿਵੇਂ ਚੱਲਿਆ? ਹਾਏ ਯਾਰ, ਹਲੇ ਕਿੰਨੀ ਕੁ ਦੂਰ ਜਾਣਾ ਹੈ। ਸੋ ਹਾਂਜੀ ਐਵਰੀਵਨ, ਅਸੀਂ ਪਹੁੰਚਣ ਵਾਲੇ ਹਾਂ ਬਸ, ਤੇ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ, ਤੁਹਾਨੂੰ ਸਕੂਲ ਦਿਖਾਉਂਦੇ ਆ, ਆਪਣਾ ਪੁਰਾਣਾ ਸਕੂਲ ਦਿਖਾਉਂਦੇ ਆ।
ਪੰਜਵੀਂ ਜਮਾਤ ਚ ਪੜ੍ਹੀ ਸੀ ਨਾ।
ਪੰਜਵੀਂ ਚ ਲੱਗੀ ਸੀ ਮੈਂ ਇੱਥੇ। ਕਿਹੜਾ ਸਕੂਲ ਸੀ ਆ ਜਿਹੜਾ ਆ ਮੇਰੇ ਸਾਡਾ ਸਕੂਲ, ਦੇਖ ਸਕਦੇ ਹੋ ਤੁਸੀਂ।
ਸਰਕਾਰੀ ਪ੍ਰਾਇਮਰੀ ਸਕੂਲ ਬੁੱਗਾ।
ਹਮ ਦੇਖ ਸਕਦੇ ਹੋ। Bye bye.
ਇਹ ਛਿਨਵੀਂ ਚ ਪੜ੍ਹੀ।
ਸੋ ਹਾਂਜੀ ਐਵਰੀਵਨ, ਦੇਖ ਸਕਦੇ ਹੋ ਬੋਬੀ ਦੇ ਮੈਂ ਘੁੱਟ ਰਹੀ ਹਾਂ ਜੀ, ਮੋਢੇ ਪੀੜ ਕਰਦੇ ਪਏ ਨੇ, ਅਸੀਂ ਥੱਕ ਗਿਆ ਬੋਬੀ ਤੇ ਹੱਲੇ ਤੱਕ ਨਹੀਂ ਅਸੀਂ ਪਹੁੰਚੇ ਹੈਗੇ।
ਥੱਕ ਗਿਆ ਉਹ ਵੀ।
ਤੇ ਇੰਨੀ ਗਰਮੀ, ਉੱਤੋਂ ਮੁੰਡੇ ਨੇ ਮੂੰਹ ਵੀ ਨਹੀਂ ਬੰਨਿਆ ਹੈਗਾ ਤੇ ਗਰਮੀ ਲੱਗਦੀ ਪਈ ਤੇ ਇੰਨੀ ਡਸਟਿੰਗ, ਇਹਨੂੰ ਨਹੀਂ ਪਤਾ ਸੀਗਾ ਇਹਨੇ ਮੂੰਹ ਬੰਨਣਾ, ਹੁਣ ਇਹ ਰੋਂਦਾ ਪਿਆ ਏ। ਤੁਸੀਂ ਟ੍ਰੈਫਿਕ ਦੇਖੋ, ਡਸਟ ਦੇਖੋ ਕਿੰਨੀ। ਅਸੀਂ ਤੇ ਚਲੋ ਫੇਸ ਕਵਰ ਕੀਤਾ, ਹੁਣ ਚੁੰਨੀ ਨਹੀਂ ਹੈਗੀ। ਚੱਲ ਹੁਣ ਬਸ ਨੇੜੇ ਹੀ ਆ ਗਏ ਆ। ਤੂੰ ਯਾਰ ਸਾਫਾ ਸੁਫਾ ਲੈ ਕੇ ਆਉਣਾ ਸੀ ਆਪਦਾ। ਆਵੇ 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 ਕੀ ਆ ਕੁੱਤਾ ਵੇਖ ਕੇ ਭੱਜ ਕੇ ਗਿਆ।
ਰੁਮਾਲ ਚੁੱਕਾ ਦੇ ਤਾਂ ਬੰਨ ਲਾ। ਉਹ ਵੀ ਤੂੰ ਫੇਰ ਰੁਮਾਲ ਨਾ ਬੰਨ ਮੂੰਹ।
ਏ ਏ ਏ ਏ ਏ ਏ
ਚੱਲ
ਡਿੱਗ ਜਾਣਾ ਸੀ ਆਪਾਂ। ਸੋ ਹਾਂਜੀ ਐਵਰੀਵਨ, ਵਲੌਗ ਦੇ ਨਾਲ ਬਣੇ ਰਹਿਣਾ, ਬਸ ਆਉਣ ਵਾਲੇ ਹੀ ਆਪਾਂ ਕੀ ਆ ਗਏ ਆ।
ਤੇ ਆ ਇੱਕ ਪਿੰਡ ਰਹਿ ਗਿਆ।
ਸੋ ਹਾਂਜੀ ਐਵਰੀਵਨ,
ਇਹ ਘੋੜਿਆਂ ਵਾਲਾ ਕੀ ਹੈ?
ਬਸ ਅਸੀਂ ਪਹੁੰਚਣ ਵਾਲੇ ਆ। ਤੇ ਸੋ ਹਾਂਜੀ ਐਵਰੀਵਨ, ਵਿਊ ਚੈੱਕ ਕਰ ਸਕਦੇ ਹੋ। ਸੋ ਹਾਂਜੀ ਐਵਰੀਵਨ, ਪਹੁੰਚ ਚੁੱਕੇ ਹਾਂ ਅਸੀਂ
ਗੇਟ ਆ ਗਿਆ।
ਭਾਈ ਦਾਨ ਸਿੰਘ ਦੀ ਯਾਦਗਾਰੀ ਗੇਟ। ਹਾਂਜੀ ਵਾਹਿਗੁਰੂ। ਉਹ ਟ੍ਰੈਫਿਕ ਐਂਟਰ ਹੋ ਚੁੱਕੇ ਹਾਂ, ਬਾਕੀ ਤੁਹਾਨੂੰ ਮਿਲਦੇ ਹਾਂ ਘਰ ਜਾ ਕੇ। ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਹੈ। ਸੋ ਹਾਂਜੀ ਐਵਰੀਵਨ, ਮਸਾਂ ਹੀ ਪਹੁੰਚੇ ਹਾਂ ਅਸੀਂ। ਦੇਖੋ ਤੁਸੀਂ। ਸੋ ਹਾਂਜੀ ਐਵਰੀਵਨ, ਅਸੀਂ ਬਾਜ਼ਾਰ ਆ ਚੁੱਕੇ ਸੀ ਤੇ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਲਓ।
ਗੁਰਦੁਆਰੇ ਦੇ ਨਾਲ ਹੀ ਹੈ ਦੁਕਾਨ।
ਸੋ ਹਾਂਜੀ ਐਵਰੀਵਨ, ਇੱਥੇ ਅਸੀਂ ਲਵਾਂਗੇ ਜੀ ਸਾਹ, ਥੱਕ ਚੁੱਕੇ ਆ। ਬਾਈ ਮੂੰਹ ਕਰੀ ਇਧਰ। ਓ ਹੈਲੋ, ਦਿਖਦਾ ਹੀ ਨਹੀਂ ਪਿਆ। ਬਹੁਤ ਵੀ ਵਿਚਾਰਾ ਬੁਰਾ ਹਾਲ ਹੋ ਗਿਆ ਚਲਾ ਚਲਾ ਕੇ।
ਇੱਥੇ ਕੁਝ ਪਿਆ ਹੋਇਆ।
ਸੋ ਹਾਂਜੀ ਐਵਰੀਵਨ, ਅਸੀਂ ਪਹੁੰਚ ਚੁੱਕੇ ਹਾਂ ਤੇ ਨਵਾਂ ਘਰ ਬਣ ਕੇ ਰੈਡੀ ਹੋ ਗਿਆ। ਅੱਜ ਲੈਂਟਰ ਪੈਣਾ ਘਰ, ਤੁਸੀਂ ਦੇਖ ਸਕਦੇ ਹੋ ਘਰ ਪੈ ਵੀ ਚੁੱਕਿਆ। ਹਾਏ, ਛੋਟਾ ਜਿਹਾ ਘਰ ਕਿੰਨਾ ਪਿਆਰਾ ਹੈ। ਹਾਂਜੀ, ਘਰ ਬਣ ਕੇ ਹੋ ਗਿਆ ਰੈਡੀ ਤੇ ਲੈਂਟਰ ਅੱਜ ਪੈਣਾ ਹੈ।
ਲੈ ਬਾਪੂ ਫਿਰਦਾ। ਕਿਵੇਂ ਬਾਪੂ, ਆ ਜਾ।
ਸਤਿ ਸ੍ਰੀ ਅਕਾਲ ਬਾਪੂ। ਦੂਰੋਂ ਹੀ ਮਾਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਹਾਂ, ਸਤਿ ਸ਼੍ਰੀ ਅਕਾਲ। ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਮਾਮੀ।
ਹਾਏ,
ਓਹੋ,
ਸਤਿ ਸ਼੍ਰੀ ਅਕਾਲ ਮੰਮੀ, ਸਤਿ ਸ਼੍ਰੀ ਅਕਾਲ, ਠੀਕ ਹੋ?
ਇੱਥੇ ਆ ਜੋ। ਸਤਿ ਸ਼੍ਰੀ ਅਕਾਲ ਪੁੱਤ। ਹਾਂ, ਠੀਕ ਹੈ, ਵਧੀਆ। ਇੱਥੇ ਨੀ ਭੈਣੇ, ਇੰਨੇ ਫੋਨ ਨਾ ਲਾਇਆ ਕਰੋ, ਤੁਹਾਨੂੰ ਨਹੀਂ ਪਤਾ।
ਸੋ ਹਾਂਜੀ ਐਵਰੀਵਨ, ਹੁਣੇ ਅਸੀਂ ਆਏ ਸੀਗੇ, ਇੰਨੀ ਗਰਮੀ ਸੀ ਰਾਤ, ਮਜ਼ਾ ਆਇਆ।
ਨੀ ਸੋਹਣੇ ਸੋਹਣੇ ਨੀ ਨਿੱਕੇ ਨਿੱਕੇ ਨੀ।
ਮੰਮੀ,
ਲੈ
ਹਾਏ ਕਾਚੂ ਕਾਕੀ ਮੁਆ।
ਆ ਵੀ ਵੀਡੀਓ ਬਣਦੀ ਪਈ। ਮੂੰਹ ਨਹੀਂ ਵੇਦਾ ਵੀ ਇਹ ਕੌਣ ਆ? ਉਹਦਾ ਮੂੰਹ ਤਾਂ ਖੋਲੇ।
ਮੂੰਹ ਤਾਂ ਖੋਲਣਾ ਯਾਰ। ਕਾਚੂ ਕਾਚੂ ਏ ਕਾਕੀ, ਮੁਆ, ਮੇਰੀ ਬੁੱਗੀ, ਮੁਆ, ਮੇਰੀ ਬੁੱਗੀ।
ਅੱਛਾ, ਮੇਰੇ ਜਾਨ ਜਵਾਈ ਜੀ ਨਹੀਂ ਆਏ ਫਿਰ ਹੈ, ਜਵਾਈ ਜੀ ਨਹੀਂ ਆਏ।
ਆ ਵੀ ਕੀ ਕੌਣ ਹੈ?
ਚੱਲ ਕੋਈ ਨਹੀਂ ਫਿਰ ਫਿਰ ਕੀ ਹੋ ਗਿਆ?
ਆ ਕੌਣ ਹੈ?
ਉਹਦਾ ਫਿਰ ਕੋਠੀ ਤੇ ਗਿਆ ਨਾ, ਉਹ ਕਹਿੰਦਾ ਜੇ ਮੈਂ ਛੁੱਟੀ ਕਰ ਲਈ, ਕਹਿੰਦਾ ਫਿਰ ਮੇਰਾ ਸਾਰਾ ਰੁਕ ਜਾਣਾ।
ਉਹ ਕੌਣ ਹੈ? ਉਹ ਵੀ ਉਹ ਕੌਣ ਹੈ?
ਆ ਸੋ ਚੱਲੇ ਤੇ ਅੱਜ ਗੁਰਦੁਆਰੇ
ਕਾਜੂ ਏ, ਮੁਆ, ਮੇਰਾ ਬੱਗਾ, ਮੁਆ, ਮੇਰਾ ਬੱਗਾ।
ਹੈ ਨਹੀਂ ਮਾਮਾ ਨਹੀਂ,
ਹਲੇ ਨੇਨਾ ਨੇਨਾ ਖੇਡੋ।
ਉਹ ਫਿਰ ਆਏ ਮਗਰ ਪਸ਼ੂ ਵੀ ਹੈ ਨਾ, ਫਿਰ ਔਖਾ ਹੀ ਆ ਨਾ ਇੱਕ ਜਾਣੇ ਨੇ।
ਹਾਂਜੀ ਐਵਰੀਵਨ, ਅਸੀਂ ਆ ਓਏ ਕੋਕੋ।
ਮੈਂ ਤਾਂ ਆ ਗਈ। ਤੈਨੂੰ
ਸੋ ਹਾਂਜੀ ਐਵਰੀਵਨ, ਤੁਸੀਂ ਦੇਖ ਸਕਦੇ ਹੋ
ਮੰਮੀ ਦਾ ਗੱਲ
ਘਰ ਅਸੀਂ ਆ ਗਏ ਆ ਨਾਨੀ ਹੁਣਾਂ ਦੇ ਤੇ ਆ ਸਾਡਾ ਕਾਚ ਬੈਠਾ ਏ। ਕਾਚੂ ਆ ਦੇਖੀ ਆਗੂ ਨੇ ਉਹ ਵੀ ਮੇਰਾ ਗੁੱਡੂ, ਮੇਰਾ ਗੁੱਡੂ।
ਉਹ ਮੰਮੀ ਨੇ ਡੱਬਿਆਂ 'ਚ ਪਾ ਕੇ ਸਾਂਭਤਾ। ਪਾਣੀ ਲੈ ਕੇ ਕੀ ਕਹਿੰਦਾ।
ਸੋ ਹਾਂਜੀ ਐਵਰੀਵਨ, ਹੁਣੇ ਹੀ ਆਏ ਸੀਗੇ।
ਸੱਚ ਹਾਂ, ਗੁੱਲੇ ਦਾ ਵੀ ਚੇਤਾ। ਹੁਣ ਤਾਂ ਗੁੱਲੇ ਨੂੰ ਹਵਾ ਨਹੀਂ ਅਜੇ ਨਹੀਂ ਲੱਗਦੀ, ਬਾਅਦ ਚ ਲੱਗੂਗੀ। ਗੁੱਲਾ ਡੱਬਿਆਂ 'ਚ ਪਿਆ ਆ।
ਓ ਸੰਭਾਲ ਗਏ।
ਸੋਹਣੇ ਤੇ ਕਰਾਈ, ਸੋਹਣੇ ਆ। ਉਹ ਟੌਪਸ ਕਰ ਦੇ ਕੇ
ਹਾਏ, ਦੇਖੀ ਪਾਣੀ ਵੀ ਲੱਗ ਗਿਆ।
ਉਹ ਟੌਪਸ ਲੈ ਗਏ। ਹਾਂ, ਉਹ ਪਰ ਡਿਜ਼ਾਈਨ ਸੋਹਣਾ ਹੈ। ਮੈਂ ਉਹਦੇ ਤੇ ਕੱਢਿਆ ਸੀ ਨੈਟ ਤੋਂ। ਨਹੀਂ, ਸੋਹਣਾ ਡਿਜ਼ਾਈਨ। ਨਾਲੇ ਦੂਜਾ ਟੌਪਸ ਦਿੱਤੇ ਹੋਣੇ ਆ, ਉਹ ਕਿੰਨੇ ਦੇ ਦਿੱਤੇ? ਉਹ ਵਿੱਚ ਰੱਖ ਲਏ ਸੀ ਉਹਨਾਂ ਨੇ।
ਹੈਲੋ ਕਰ ਦੇ। ਹੈਲੋ ਗਾਇਜ਼, ਹੈਲੋ, ਕਿਵੇਂ ਹੋ ਤੁਸੀਂ ਸਾਰੇ ਜਾਣੇ?
ਹੈਲੋ ਕਰ ਦੇ।
ਠੀਕ ਹੋ?
ਮੈਂ ਕਿਹਾ ਤੂੰ ਆ ਕੀ ਕਰਨਾ ਖਾਤੇ ਚ ਤਾਂ ਮੇਰੇ ਚ ਆਏ ਆ।
ਠੀਕ ਹੋ ਤੁਸੀਂ? ਠੀਕ ਹੋ ਤੁਸੀਂ? ਹਾਂ।
ਮੇਰਾ ਲੱਲੂ ਰਾਮ ਹੈ ਕਹਿ।
ਸੋ ਹਾਂਜੀ ਐਵਰੀਵਨ, ਇੱਥੇ ਪਈ ਹੋਈ ਚਾਹ।
ਜਾ ਇਹਨੂੰ ਸਬਜ਼ੀ ਕੱਟੀ ਕਰਕੇ ਖਵਾ ਦੇ।
ਸੋ ਹੇ ਐਵਰੀਵਨ, ਹੁਣ ਅਸੀਂ ਚੱਲੇ ਹਾਂ ਜੀ ਉੱਤੇ, ਸੰਭਾਲ ਕੇ। ਹਾਈ, ਪੱਖਾ ਔਨ ਕਰ ਦੋ। ਵੈਰੀ ਗੁੱਡ, ਚੱਲਦੇ ਆਂ, ਇੱਥੇ ਬੈਠਨੇ ਆ ਨੀਚੇ, ਉਹਨਾਂ ਨੂੰ ਵੀ ਕਹਿ ਦਿਓ ਉੱਪਰ ਆ ਜਾਣਗੇ। ਸੋ ਹੇ ਐਵਰੀਵਨ, ਹੁਣ ਅਸੀਂ ਬੈਠੇ ਹਾਂ ਜੀ ਕੋਠੇ ਦੇ ਉੱਪਰ ਤੇ ਇੱਥੇ ਆਪਾਂ ਚਾਹ ਪੀਵਾਂਗੇ। ਉਸ ਤੋਂ ਬਾਅਦ ਮੈਂ ਆਪਣਾ ਆਪਣਾ ਨੈਕਸਟ ਪਾਰਟ ਸ਼ੇਅਰ ਕਰਾਂਗੀ। ਤੇ ਜਿੱਦਾਂ ਕਿ ਤੁਸੀਂ ਘਰ ਪੈ ਗਿਆ ਸੀ, ਅੱਜ ਇਹਨਾਂ ਦਾ ਲੈਂਟਰ ਪਏਗਾ। ਬਾਕੀ ਸ਼ਾਮ ਤੱਕ ਦੇਖੋ ਵਿਊ ਕਿੱਦਾਂ। ਸੋ ਹਾਂਜੀ ਐਵਰੀਵਨ, ਮੈਂ ਪੀ ਰਹੀ ਸੀ ਜੀ ਚਾਹ ਤੇ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ। ਲੈ ਕੇ ਆਈ, ਇੱਕ ਮਿੰਟ, ਮੇਰੀ ਚਾਹ ਨਾ ਡੁੱਲ ਜੇ। ਗੁੱਡੂ ਦੇ ਬਰਥਡੇ ਤੇ ਆਇਆ ਸੀਗਾ, ਇੰਨਾ ਵੱਡਾ ਟੈਡੀ ਬੀਅਰ। ਸੋ ਹਾਂਜੀ ਐਵਰੀਵਨ, ਬਹੁਤ ਜ਼ਿਆਦਾ ਕਿਊਟ ਹੈ ਤੇ ਦੇਖ ਸਕਦੇ ਹੋ ਤੁਸੀਂ। ਗੁੱਡੂ ਆ ਰਹੀ ਹੈ।
ਗਾਇਸ, ਹਮ ਆ ਗਏ।
ਗੁੱਡੂ, ਗੁੱਡੂ, ਇਹਦੀ ਹਾਈਟ ਦਿਖਾਈ ਕਿੰਨੀ, ਇਹਨੂੰ ਫੜ ਕੇ ਰੱਖੀ। ਤੇਰੇ ਤੋਂ ਉੱਚਾ ਹੈ ਕਿ ਲੰਬਾ ਹੈ ਕਿ ਛੋਟਾ ਹੈ, ਕਿਵੇਂ ਆ? ਸੋ ਗਾਇਜ਼, ਇਧਰ ਦੇਖੋ ਤੁਸੀਂ, ਇਧਰ ਸਾਰੇ ਜਣੇ ਦੇਖੋ, ਛੋਟਾ ਹੈ, ਐਡਾ ਵੱਡਾ ਨਹੀਂ ਹੈਗਾ।
ਬਈ ਇਹ ਪਾਰਾ ਵਾਲਾ ਇਹ।
ਠੀਕ ਆ, ਭਾਰਾ ਬਹੁਤ ਆ ਨਾ ਵੈਸੇ। ਚੱਲਿਆ
ਹਾਂ, ਬਾਲ ਬਾਲ।
ਆਇਓ ਹੱਗ ਕਰੀਏ। ਸੋ ਐਵਰੀਵਨ, ਮੈਨੂੰ ਬਹੁਤ ਜ਼ਿਆਦਾ ਕਿਊਟ ਲੱਗਾ ਇਹ ਵਾਲਾ। ਬਰਥਡੇ ਤੇ ਆਇਆ ਸੀ, ਬਰਥਡੇ ਤੇ ਬਰਥਡੇ ਤੇ ਰੀਅਲ ਵਾਲਾ ਆਇਆ ਸੀ, ਰੀਅਲ ਵਾਲਾ ਬਣ ਕੇ ਨਾ।
ਹਾਂ।
ਸੋ ਗੁੱਡੂ ਦੇ ਬਰਥਡੇ ਤੇ ਟੈਡੀ ਬੀਅਰ ਆਏ ਸੀ, ਉਹ ਰੀਅਲ ਵਾਲੇ ਸੀਗੇ ਤੇ ਉਹ ਬਣ ਕੇ ਆਏ ਸੀ, ਉਹ ਬੋਲਦੇ ਵੀ ਸੀ ਨਾ। ਨੀਚੇ ਮੇਰੀ ਚਾਹ ਪਈ ਹੈ।
ਬੋਲਦੇ ਤਾਂ ਸੀ। ਉਹਨਾਂ ਨੇ ਚਾਕਲੇਟ ਚਾਕਲੇਟ ਦੇ ਕੇ ਅਹ, ਲਾਇਆ ਸੀ ਨਾ।
ਹਾਂ, ਮੈਨੂੰ ਪਕੜਾਈ ਦੇ ਆ, ਟੈਡੀ ਬੀਅਰ ਨੂੰ ਉੱਥੇ ਰੱਖ ਦੋ।
ਬਈ
ਬੈਠਾ ਰਹਿਣ ਦੋ। ਇਹ ਬੈਗ ਆਉਂਦਾ ਹੈ। जो जीतेगा उसे मिलेगा, जो हार जो हारेगा इनाम।
जो जीतेगा उसे मिलेगा इनाम, जो ਇਨਾਮ। ਸਟੱਡੀ ਇੰਡੀਆ ਗੋ ਸਟਾਰਟ ਦਬਾ ਤੋਂ ਲੈ।
ਲੱਗਣਾ ਇਸ਼ਕ
ਆਏ ਹਾਏ ਲੱਗਦੇ ਹੋ ਇਸ਼ਕ ਜਨਾਬ,
ਆਏ ਹਾਏ ਲੱਗਦੇ ਹੋ ਇਸ਼ਕ ਜਨਾਬ, ਆਏ ਹਾਏ ਲੱਗਦੇ ਹੋ ਇਸ਼ਕ ਜਨਾਬ, ਇਸ਼ਕ ਜਨਾਬ।
ਇਸ਼ਕ ਜਨਾਬ,
ਆ ਬੀਬਾ ਸਿਰਾ ਲਾਈ ਜਾਨੀ ਐ,
ਮਰੇ ਪਿਆ ਹੋਰ ਤੜਫਾਈ ਜਾਨੀ ਐ, ਆਏ ਹਾਏ ਰੱਖ ਲੈ ਗਰੂਰ ਕੋਈ ਨਾ।
ਔਜਲੇ ਨੂੰ ਮਿਲੇ ਨਾ ਕੁੜੇ।
ਸੌਰੀ ਐਵਰੀਵਨ, ਮੈਨੂੰ ਨਹੀਂ ਆਂਦਾ, ਇਸ ਕਰਕੇ ਮੈਨੂੰ ਜਿੱਦਾਂ ਦਾ ਵੀ ਆ ਰਿਹਾ। ਵੈਸੇ ਸ਼ਾਰਟ ਜਿਹੜੀਆਂ ਵੀਡੀਓ ਹੁੰਦੀਆਂ, ਆਪਾਂ ਵੀਡੀਓ ਵਲੌਗ ਮਤਲਬ ਕਿ ਮੈਂ ਬਣਾਉਂਦੀ ਆ ਨਾ, ਉਹ ਜਿੰਨੀ ਕੁ ਵੋਇਸ ਹੁੰਦੀ ਆ ਮੈਂ ਪਹਿਲਾਂ ਸੁਣਦੀ ਆ ਧਿਆਨ ਨਾਲ, ਫਿਰ ਆਪਾਂ ਵੋਇਸ ਕਰਦੀ ਆ ਹਨਾ, ਉਸ ਲਈ ਸੌਰੀ। ਬਟ ਅਸੀਂ ਅੰਤਾਕਸ਼ਰੀ ਖੇਲ ਰਹੇ ਹਾਂ, ਬੱਚੇ ਗਾਣਾ ਗਾ ਰਹੇ, ਇਸ ਕਰਕੇ ਮੈਂ ਵੀ ਗਾਣਾ ਗਾ ਰਹੀ ਹਾਂ। ਬਟ ਜਿਹੜੀਆਂ ਮੇਰੀਆਂ ਰੀਲਾਂ ਹੁੰਦੀਆਂ ਨੇ ਉਹ ਮੈਨੂੰ ਪੂਰੇ ਆਉਂਦੇ ਨੇ ਸ਼ਾਰਟ।
ਇੱਕ ਪਾਸੇ ਨੂਰ ਦੀ ਬਰਾਤ ਉਤਰੀ, ਦੂਜੇ ਪਾਸੇ ਚਾਨਣੀ ਦੀ ਰਾਤ ਆਖੀ ਦੂਜੇ ਪਾਸੇ ਚਾਨਣੀ ਦੀ ਰਾਤ ਉਤਰੀ, ਆਖੇ ਆਲਾ ਸਾਡਿਆਂ ਨੂੰ ਤਾਂ ਜਨਾਬ ਦੱਸ ਗਏ, ਜਦੋਂ ਕਿਸੇ ਗੱਲ ਤੋਂ ਉਦਾਸ ਦੱਸ ਗਏ।
ਮੈਨੂੰ ਆਉਂਦਾ ਬਾਬੇ ਤੇ।
ਸਾਨੂੰ ਤਾਰਿਆਂ ਨੇ ਆ ਕੇ ਜਦੋਂ ਤਾਰਿਆਂ ਨੇ ਸਾਨੂੰ ਤਾਰਿਆਂ ਨੇ ਆ ਕੇ ਜਦੋਂ ਦਿੱਤੀਆਂ ਵਧਾਈਆਂ ਜੀ ਕਮਾਲ ਹੋ ਗਿਆ। ਸਾਡੇ ਸੁੰਨੇ ਖਿਆਲਾਂ ਵਿੱਚ ਰੌਣਕਾਂ ਲਗਾਈਆਂ ਜੀ ਕਮਾਲ ਹੋ ਗਿਆ। ਬਾਕੀ ਸੱਧਰਾਂ ਨੇ ਹਾਏ ਜੀ,
ਬਾਕੀ ਸੱਧਰਾਂ ਨੇ, ਬਾਕੀ ਸੱਧਰਾਂ ਨੇ
ਪਿਆਰ ਦੀਆਂ ਜੇਲਾਂ ਤੜਵਾਈਆਂ ਜੀ ਕਮਾਲ ਹੋ ਗਿਆ।
ਸਾਡੇ ਸੁੰਨੇ ਖਿਆਲਾਂ ਵਿੱਚ ਰੌਣਕਾਂ ਲਗਾਈਆਂ ਜੀ ਕਮਾਲ ਹੋ ਗਿਆ।
ਗੱਗੇ ਤੇ।
ਗੱਗ ਆੜੇ ਤੇ।
ਆੜੇ ਤੇ।
ਨਹੀਂ, ਮੈਨੂੰ ਬੱਬੇ ਤੇ ਗਾਉਣਾ।
ਆ, ਆ।
ਆੜੇ ਤੇ ਮੈਨੂੰ ਪਾਸ ਕਰਾ ਦਿਓ, ਮੈਨੂੰ ਆਉਂਦਾ।
ਅੱਖੀਆਂ ਨੇ ਤਰਸ ਰਹੀਆਂ, ਦੇਖਣੇ ਨੂੰ ਤਰਸ।
ਨਹੀਂ, ਮੈਨੂੰ ਬੱਬੇ ਤੇ ਗਾਉਣਾ।
ਛੇਤੀ ਕਰ ਆ ਸੱਜਣਾ, ਨਾ ਆ ਸੱਜਣਾ, ਨੰਨਾ।
ਮੈਂ ਬੱਬੇ ਤੇ ਗਾਉਂ।
ਨੰਨਾ, ਨੰਨੇ ਦੇ ਗਾਓ।
ਨੰਨੇ ਤੇ ਗਾ ਦੇ।
ਨਹੀਂ, ਬਾਬੇ ਤੇ ਗਾਉਣਾ, ਬੱਬਾ।
ਪਹਿਲਾਂ ਮੈਨੂੰ ਗਾ ਤਾਂ ਰਹਿਣ ਦੋ ਯਾਰ, ਮੈਂ ਤਾਂ ਪੂਰਾ ਗਾਇਆ ਵੀ ਨਹੀਂ ਹੈਗਾ ਦੁਬਾਰਾ ਤੋਂ। ਐੜੇ ਤੇ ਨਾ।
ਮੈਨੂੰ ਬਾਬੇ।
ਐੜੇ ਤੇ ਗਾਣਾ ਦੱਸੋ ਕਿਹੜਾ ਹੁੰਦਾ?
ਬੱਬਾ, ਬੱਬਾ।
ਆ ਜਾ ਮੈਕਸੀਕੋ ਚੱਲੀਏ, ਆ ਜਾ ਮੈਕਸੀਕੋ ਚੱਲੀਏ, ਅੱਗੇ ਕੋਕਾ ਨੀ ਬਲੀਏ, ਪਾਲਾ ਕੋਕਾ ਨੀ ਬਲੀਏ, ਉੱਥੇ ਲਿਜਾ ਕੇ ਕਰਾਂਗੇ ਨੀ ਆਪਾਂ ਜੋ।
ਅੱਗੇ ਨਹੀਂ
Baby let's go go go.
ਗੱਗੇ ਤੇ।
ਓ ਊੜਾ ਇੰਜੋਏ। ਤੇ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਵਿੱਚ। ਵਲੌਗ ਨਾਲ ਲਾਸਟ ਤੱਕ ਬਣੇ ਰਹੋ। ਜੇਕਰ ਨਵੇਂ ਚੈਨਲ ਕਰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿੱਦਾਂ ਲੱਗੀ। Bye bye.